ਇਹ ਚੰਗੀ ਲੱਗੇ। Faridkot ਜ਼ਿਲ੍ਹੇ ਦੇ ਪਿੰਡ ਸਾਦਕ ਦੀ ਸਟੇਟ ਬੈਂਕ ਆਫ ਇੰਡੀਆ ਨਾਲ ਸੰਬੰਧਿਤ ਬ੍ਰਾਂਚ ਵਿੱਚ ਘਪਲੇ ਦੀਆਂ ਖਬਰਾਂ ਆਉਣ ਤੋਂ ਬਾਅਦ ਬੈਂਕ ਦੇ ਖਾਤੇਦਾਰ ਅੱਜ ਸਵੇਰ ਤੋਂ ਹੀ ਬੈਂਕ ਵਿੱਚ ਪਹੁੰਚ ਕੇ ਵੱਡੀ ਮਾਤਰਾ ਦੇ ਵਿੱਚ ਉੱਥੇ ਲਾਈਨਾਂ ਬਣਾ ਕੇ ਖੜ੍ਹੇ ਹਨ ਤਾਂ ਕਿ ਆਪਣੇ ਖਾਤਿਆਂ ਦੀ ਜਾਣਕਾਰੀ ਹਾਸਲ ਕਰ ਸਕਣ। ਪਰ ਉੱਥੇ ਹਾਲਾਤ ਇਹ ਆ ਕਿ ਕੋਈ ਜਾਣਕਾਰੀ ਦੇਣ ਵਾਲਾ ਬੈਂਕ ਦਾ ਕੋਈ ਵੀ ਅਧਿਕਾਰੀ ਨਹੀਂ ਮੌਜੂਦ ਆ, ਜਿਸ ਕਰਕੇ ਉਹ ਲੋਕਾਂ ਦੇ ਵਿੱਚ ਰੋਸ ਫੈਲ ਰਿਹਾ ਹੈ, ਗੁੱਸਾ ਫੈਲ ਰਿਹਾ ਹੈ। ਇੱਥੋਂ ਤੱਕ ਕਿ ਉੱਥੇ ਬੈਂਕ ਦੇ ਮੈਨੇਜਰ ਦੀ ਵੀ ਹਾਲੇ ਤੱਕ ਕੁਰਸੀ ਖਾਲੀ ਆ ਤੇ ਭੀੜ ਆ ਜਿਹੜੀ ਲੋਕਾਂ ਦੀ, ਖਾਤੇਦਾਰਾਂ ਦੀ, ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਲੋਕਾਂ ਦੇ ਵਿੱਚ ਚਿੰਤਾ ਜਿਹੜੀ ਉਹਨਾਂ ਦੇ ਖਾਤਿਆਂ ਪ੍ਰਤੀ, ਉਹਨਾਂ ਦੇ ਪੈਸਿਆਂ ਪ੍ਰਤੀ, ਉਹ ਲਗਾਤਾਰ ਵੱਧ ਰਹੀ ਹੈ। ਜ਼ਿਕਰਯੋਗ ਹੈ ਕਿ Faridkot ਪੁਲਿਸ ਨੇ ਬੈਂਕ ਦੇ ਚੀਫ ਮੈਨੇਜਰ ਦੇ ਬਿਆਨਾਂ ਤੇ ਸਾਦਕ ਬੈਂਕ ਦੇ ਮੁਲਾਜ਼ਮ ਅਮਿਤ ਢੀਂਗੜਾ ਦੇ ਨਾਮ ਤੇ ਇੱਕ ਕੇਸ ਵੀ ਦਰਜ ਕਰ ਲਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਅਮਿਤ ਢੀਂਗੜਾ ਫਰਾਰ ਦੱਸਿਆ ਜਾ ਰਿਹਾ ਹੈ। ਪਿੰਡ ਦੇ ਸਾਬਕਾ ਸਰਪੰਚ ਬਰਜਿੰਦਰ ਸਿੰਘ ਧਾਲੀਵਾਲ ਨੇ ਦੱਸਿਆ ਕਿ ਅਮਿਤ ਢੀਂਗੜਾ ਇੱਥੇ ਪਿਛਲੇ ਕਈ ਸਾਲਾਂ ਤੋਂ ਤਾਇਨਾਤ ਸੀ ਅਤੇ ਉਦੋਂ ਤੋਂ ਹੀ ਉਸ ਦੀਆਂ ਘਪਲੇ ਦੀਆਂ ਸ਼ਿਕਾਇਤਾਂ ਆ ਰਹੀਆਂ। ਉਹਨਾਂ ਕਿਹਾ ਕਿ ਕਿਸੇ ਨਿਰਪੱਖ ਜਾਂਚ ਏਜੰਸੀ ਤੋਂ ਇਸ ਮਾਮਲੇ ਦੀ ਪੂਰੀ ਜਾਂਚ ਕਰਵਾਈ ਜਾਵੇ ਤਾਂ ਕਿ ਸਾਰੇ ਘਪਲੇ ਦਾ ਪਤਾ ਲੱਗ ਸਕੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਬੈਂਕ ਵਿੱਚ ਅੱਜ ਜਿੰਨੇ ਵੀ ਖਾਤੇਦਾਰ ਇਕੱਠੇ ਹੋਏ ਆ, ਪਹੁੰਚੇ ਆ ਲੋਕ, ਤੇ ਸਾਰਿਆਂ ਤੋਂ ਹੀ ਇਹ ਪਤਾ ਲੱਗ ਰਿਹਾ ਕਿ ਹਰ ਇੱਕ ਦੇ ਖਾਤੇ ਵਿੱਚੋਂ ਪੈਸੇ ਗਾਇਬ ਹੋਏ ਆ, ਚਾਹੇ ਉਹਨਾਂ ਦਾ ਲਿਮਟ ਦਾ ਖਾਤਾ ਸੀ, ਚਾਹੇ ਐਫ ਡੀ ਦਾ ਖਾਤਾ ਸੀ, ਸਾਰਿਆਂ ਵਿੱਚੋਂ ਹੀ ਪੈਸੇ ਗਾਇਬ ਹੋਏ ਆ। ਤੇ ਆਓ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਵੀ ਆ ਹਾਲਾਤ ਉੱਥੋਂ ਦੇ ਕੀ ਆ ਤੇ ਗੱਲਬਾਤ ਵੀ ਸੁਣਾਉਣੇ ਆ ਕੀ ਕਹਿ ਰਹੇ ਨੇ ਉੱਥੇ ਲੋਕ।
ਮਤਲਬ ਉਹ ਫਰਜ਼ੀ ਰਸੀਦਾਂ ਦਿੰਦਾ ਸੀ। ਮੈਂ ਉਹਦੇ ਚ ਦੋਸ਼ੀ ਸਾਡੇ ਸਾਰਿਆਂ ਨੂੰ ਗਿਣਦਾ, ਸਾਦਿਕ ਅੱਡੇ ਦੇ ਸਮੁੱਚੇ ਨਿਵਾਸੀਆਂ ਨੂੰ। ਪਤਾ ਕਿਉਂ? ਉਹਨੇ ਇੰਨਾ ਕੁ ਜ਼ਿਆਦਾ ਭਰਮਾ ਲਏ, ਕਰੋਨਾ ਦੇ ਦੌਰਾਨ ਉਹ WhatsApp ਤੇ ਕਹਿੰਦਾ ਸੀ ਮੈਨੂੰ ਚੈੱਕ WhatsApp ਕਰ ਦਿਓ, ਤੇ ਲੋਕ ਚੈੱਕ WhatsApp sign ਕਰਕੇ ਕਰ ਦਿੰਦੇ ਸੀ ਤੇ ਉਹ ਪੈਸੇ ਕਢਾ ਕੇ ਰੱਖ ਲੈਂਦਾ, ਲੋਕ ਲਈ ਆਉਂਦੇ। ਉਹਨੇ ਇੰਨਾ ਕੁ ਮਤਲਬ ਅੰਨ੍ਹੇ ਕਰ ਲਏ, ਪਰਦਾ ਪਾ ਲਿਆ ਸਾਰਿਆਂ ਦੇ। ਇੱਥੇ ਪੰਦਰਾਂ ਅਠਾਰਾਂ ਕੇਕ ਕੱਟੇ ਗਏ ਮੈਨੂੰ ਲੱਗਦਾ। ਵਿੱਚ ਮੈਂ ਵੀ ਇੱਕ ਦਿਨ ਸ਼ਾਮਲ ਹੈ, ਮੈਂ ਸ਼ਾਮਲ ਹੋਵਾਂ ਵੀ ਮੈਂ ਇੱਥੇ ਕੰਮ ਆਇਆ ਸੀ। ਮੇਰੇ ਤੋਂ ਪਹਿਲਾਂ ਸਰਜੀਤ ਸਿੰਘ ਢਿੱਲੋਂ, ਸੋਨੂ, ਪੱਪੂ ਜੀ, ਆ ਤਾਜਪ੍ਰੀਤ, ਆ ਜਿੰਨੇ ਸਾਰੇ ਇੱਥੇ ਮਤਲਬ ਬਹੁਤ ਗਵਾੜਾ ਸੀ। ਮੈਨੂੰ ਲਾਓ ਚੇਅਰਮੈਨ ਸਾਹਿਬ ਤੁਸੀਂ। ਉਹ ਮੈਂ ਗੱਲ ਕੀ ਹੈ ਕਿ ਮੈਂ ਕਿਹਾ ਯਾਰ ਇੱਥੇ ਕੰਮ ਆਇਆ ਸੀ ਫਰੀਦਕੋਟ ਜਾ, ਉਹ 'ਚ ਮੈਂ ਵੀ ਸ਼ਾਮਲ ਹੋਇਆ ਇੱਕ 'ਚ। ਇਸ ਗੱਲ ਲਈ ਮੈਂ ਬੜਾ ਆਪਦੇ ਨੂੰ ਮਹਿਸੂਸ ਕਰਦਾ ਵੀ ਮੈਨੂੰ ਖੜਨਾ ਪਿਆ ਉੱਥੇ ਵਿੱਚ। ਪਰ ਉਸ ਬੰਦੇ ਦਾ ਮੇਰੇ ਖਿਆਲ ਤੁਸੀਂ ਫੇਸਬੁੱਕ ਤੇ ਕੇਕਾਂ ਦੀ ਗਿਣਤੀ ਕੱਢ ਲਓ ਨਾ, ਜਿੰਨੇ ਸਾਡੇ ਅੱਡੇ ਵਾਲਿਆਂ ਨੇ ਕੱਟੇ ਤੇ ਜਿੰਨੀ ਉਹਨੇ ਅੰਦਰ ਵੜ ਕੇ ਡੀਪਲੀ ਲਿਹਾਜ਼ ਪਾ ਕੇ ਇਹਨਾਂ ਲੋਕਾਂ ਨਾਲ ਧੋਖਾ ਕੀਤਾ, ਵਿਸ਼ਵਾਸਘਾਤ ਕੀਤਾ ਭੋਲੇ ਭਾਲੇ ਲੋਕਾਂ ਦਾ।
ਕੌਣ ਹੈ, ਕਿਹੜੀ ਪੋਸਟ ਤੇ ਸੀ, ਕੌਣ ਸੀ, ਕਿਹੜੀ ਪੋਸਟ ਤੇ ਹੈ, ਕਿਹੜੀ ਪੋਸਟ ਤੇ?
ਅਮਿਤ ਢੀਂਗੜਾ ਜੀ, ਉਹ ਪੋਸਟ ਹੈ ਜੀ, ਮੈਂ ਤੁਹਾਨੂੰ ਫੋਟੋ ਹੈਗੀ, ਮੈਨੂੰ ਪੋਸਟ ਕਰਤਾ ਧਰਤਾ ਉਹ ਸੀ। ਆ ਵੇਖੋ, ਮੈਂ ਪਰਸੋਂ ਅੱਜ ਚਾਰ ਦਿਨ ਪਹਿਲਾਂ ਮੈਨੂੰ ਕਹਿ ਕੇ ਗਿਆ, ਆਹ ਸ਼ਟਰ ਇੰਨਾ ਉੱਚਾ ਚੱਕਿਆ ਹੋਇਆ, ਤੁਹਾਨੂੰ ਦਿਖਾਉਣਾ ਇੱਕ ਮਿੰਟ ਸਾਈਡ ਤੋਂ ਜੀ। ਆਹ ਸ਼ਟਰ ਚੱਕਿਆ ਉਹਦੀ ਅੱਖ ਦੇ ਬਰਾਬਰ ਸੀ, ਆਹ ਛੇ ਦਿਨ ਪਹਿਲਾਂ। ਮੈਂ ਕਿਹਾ ਯਾਰ ਤੂੰ ਆਹ ਸ਼ਟਰ ਉਹਦੀ ਅੱਖ ਦੇ ਬਰਾਬਰ ਕਰ ਲੈਣਾ, ਤੂੰ ਸਾਰਿਆਂ ਨੂੰ ਦੇਖੀ ਜਾਂਦਾ ਹੈ ਤੇ ਲੋਕ ਤੈਨੂੰ ਦੇਖ ਨਹੀਂ ਸਕਦੇ, ਕੀ ਚੱਕਰ ਹੈ?
ਤੇ ਮੈਂ ਕਿਹਾ ਤੂੰ ਮਰਜ਼ੀ ਜੀ ਕਰੀ ਜਾਂਦਾ, ਕੋਈ ਤੈਨੂੰ ਵਿਜੀਲੈਂਸ ਦਾ ਖਤਰਾ? ਮੇਰੇ ਮੂੰਹ ਨਿਕਲ ਗਿਆ। ਆਂਦਾ ਨਹੀਂ ਜੀ, ਸੌ ਗੱਲਾਂ ਹੁੰਦੀਆਂ ਕਿ ਇਹਦੇ ਬੰਦੇ ਬੁੰਦੇ ਆਏ ਨਾ, ਮੈਨੂੰ ਕੋਈ ਡਰ ਹੈ। ਤੇ ਮੈਂ ਸਿਰਫ ਐਸਬੀਆਈ ਦਾ ਕਾਰਡ ਪਤਾ ਕਰਨ ਆਇਆ ਸੀ। ਆਂਦਾ ਮੈਨੂੰ ਕਹਿੰਦੇ ਉਹ ਅਹ, ਲੜਕੀ ਨਹੀਂ ਆਈ। ਮੈਂ ਖੁਦ ਆਪ ਇਹ ਗੱਲ ਕਹੀ, ਮੈਂ ਕਿਹਾ ਤੈਨੂੰ ਕੀ ਖਤਰਾ? ਅੱਧਾ ਸ਼ਟਰ ਕਿਉਂ ਖੋਲ੍ਹਦੇ ਲੱਗਾ ਤਾਂ ਪੂਰਾ ਖੋਲ, ਪਬਲਿਕ ਨੂੰ ਦਿਸੇ ਵੀ ਉਹ ਸਾਮੀ ਮੁਤਾਬਕ ਆਹ ਸ਼ਟਰ ਨਾ ਬਿਲਕੁਲ ਉਹਦੀ ਸਾਮੀ ਸੀਟ ਦੀ ਅੱਖ ਦੇ ਨਾਲ ਸੀ, ਉਹਨੂੰ ਪਤਾ ਲੱਗਦਾ ਸੀ ਵੀ ਕਾਰ ਗੇਟ ਤੇ ਕੌਣ ਹੈ। ਇਹ ਪਿਛਲੇ ਸਾਰਾ ਡੀਪਲੀ ਜਾਣਾ ਪਊਗਾ ਜੀ, ਇਹ ਬਹੁਤ ਡੂੰਘੀ ਜਾਂਚ ਦਾ ਵਿਸ਼ਾ ਹੈ ਤੇ ਚੰਗੀ ਏਜੰਸੀ ਨੂੰ ਕਰਨੀ ਪੈਣੀ ਹੈ। ਪਿਛਲੇ ਸੱਤਾਂ ਸਾਲ ਜਦੋਂ ਤੋਂ ਉਹ ਐਂਟਰ ਹੋਇਆ, ਉਹਨੇ ਉਦੋਂ ਤੋਂ ਸ਼ੁਰੂ ਕੀਤੇ ਆ। ਕੁਛ ਬੰਦਿਆਂ ਨੂੰ ਨੋਟਬੰਦੀ ਦੌਰਾਨ ਉਹਨੇ ਲੁੱਟਿਆ, ਕੁਛ ਬੰਦਿਆਂ ਨੂੰ ਉਹਨੇ ਲਿਮਟਾਂ ਦੇ ਰੂਪ ਚ ਲੁੱਟਿਆ, ਕੁਛ ਨੂੰ ਉਹਨੇ ਐਫਡੀਆਰ ਦੇ ਰੂਪ ਚ, ਕੁਛ ਨੂੰ ਬੁਢਾਪਾ ਪੈਨਸ਼ਨਾਂ ਦੇ ਰੂਪ। ਉਹਨੇ ਮਤਲਬ ਇਹ ਸਾਰੀ ਲੁੱਟ ਜੇ ਤਸੱਲੀ ਨਾਲ ਦਿਹਾੜ ਕੀਤੀ ਜਾਵੇ, ਪਿੰਡਾਂ 'ਚ ਜਾਇਆ ਜਾਵੇ, ਮਨਿਆਦੀ ਕੀਤੀ ਜਾਵੇ, ਫੇਰ ਜਾ ਕੇ ਸਾਹਮਣੇ ਆਊ, ਬਹੁਤ ਜ਼ਿਆਦਾ ਵੱਡਾ ਅੰਕੜਾ ਬਣ ਜਾਣਾ, ਪੈਰਾਂ ਤੋਂ ਮਿੱਟੀ ਨਿਕਲ ਸਕਦੀ।
Faridkot ਜ਼ਿਲ੍ਹੇ ਦੇ ਪਿੰਡ ਸਾਦਿਕ ਦੀ ਸਟੇਟ ਬੈਂਕ ਆਫ ਇੰਡੀਆ ਨਾਲ ਸੰਬੰਧਿਤ।